ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਵਾਸਤੇ Mehar Boutique ਤੇ ਲੈ ਕੇ ਆਏ ਹਾਂ ਵਧੀਆ ਵਧੀਆ ਸੂਟ। ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਤੁਹਾਡੇ ਸਾਹਮਣੇ ਅੱਛੇ ਤੋਂ ਅੱਛੇ ਪੀਸ ਲੈ ਕੇ ਆਵਾਂ, ਠੀਕ ਹੈ। ਅੱਜ ਸਾਡੇ ਕੋਲ ਇਹ ਪੀਸ ਮਤਲਬ ਕੰਪਲੀਟ ਹੋਏ ਸੀ ਸਾਰੇ, ਤਾਂ ਹੋਏ ਤਾਂ 4-5 ਦਿਨਾਂ 'ਚ ਹੈ, ਪਰ ਅੱਜ ਇਕੱਠੇ ਸਾਰੇ ਹੀ ਮਨ ਸੀ ਕਿ ਇਕੱਠੇ ਹੀ ਡਿਸਪਲੇ ਕਰੂੰ ਤੁਹਾਨੂੰ। ਤਾਂ ਇਹ ਦੇਖੋ ਜੀ, ਇਹ ਸ਼ਿਮਰ ਦੇ ਉੱਪਰ ਬਣਿਆ ਹੋਇਆ ਸੂਟ ਹੈ ਜੀ। ਦੇਖੋ, ਪਿਓਰ ਸ਼ਿਮਰ ਹੈ ਔਰ ਫਿਟਿੰਗ A1 ਆਏਗੀ, ਔਰ ਉਹ ਨਹੀਂ ਹੈਗੀ ਜਿਹੜੀ ਖੜੀ ਖੜੀ ਹੁੰਦੀ ਹੈ ਨਾ, ਉਹ ਸ਼ਿਮਰ ਨਹੀਂ ਹੈਗੀ, ਬਹੁਤ ਵਧੀਆ ਵਾਲੀ ਹੈ। ਇਹ ਚੈੱਕ ਕਰੋ ਜੀ, ਕੰਮ ਬਹੁਤ ਸੋਹਣਾ ਹੋਇਆ ਵਾ। ਆਲਰੇਡੀ ਇਹਦੇ 'ਚ ਅਸੀਂ ਸਟੱਫ ਤੇ ਵੀ ਵਰਕ ਸੀ ਤੇ ਬਾਟਮ ਤੇ ਵੀ ਵਰਕ ਸੀ। ਇਹ ਸੂਟ ਆਪਣਾ 4500 'ਚ ਸਾਰਾ ਰੈਡੀ ਹੋਇਆ। ਔਰ ਨੈਕਸਟ ਹੈਗਾ ਹੈ ਜੀ, ਪਿਓਰ ਜੈਨੀਫਰ ਕੇ ਉੱਪਰ ਪੀਸ ਹੈ। ਇਹ ਜੈਨੀਫਰ ਸਟੱਫ ਹੈ, ਜੈਨੀਫਰ ਕੀ ਲਾਈਨਿੰਗ ਬਿਲਕੁਲ ਨਜ਼ਰ ਆ ਰਹੀ ਹੈ। ਦੇਖੋ, ਇਹ ਜੈਨੀਫਰ ਕੇ ਉੱਪਰ ਹੈ ਜੀ ਬਣਿਆ ਵਾ। ਇੱਕ ਹੀ ਕੋਸਟ ਹੈ ਜੀ 2200 ਰੁਪਏ। ਔਰ ਉਹ ਤੋਂ ਬਾਅਦ ਆ ਗਿਆ ਜੀ ਇੱਕ ਹੋਰ ਕਰਸ਼ ਕੇ ਉੱਪਰ ਹੈ ਜੀ ਬਣਿਆ ਵਾ। ਇਹਦਾ ਘੇਰਾ ਔਰ ਬੁੱਟੀ ਅੱਗੇ ਪੱਲੇ ਤੇ, ਔਰ ਗਲਾ ਵੀ ਬਣਿਆ ਹੋਇਆ, ਬਾਜੂ ਵੀ ਬਣੇ ਹੋਏ ਆ ਇਹਦੀ। ਇਹ ਗੋਟੇ ਤੇ ਜਰੀ ਕੇ ਗਲ ਤਿਆਰ ਹੋਇਆ ਵਾ। ਇਹਦੀ ਕੋਸਟ ਹੈਗੀ ਹੈ ਜੀ 4200 ਰੁਪਏ। ਉਹ ਤੋਂ ਬਾਅਦ ਕਾਟਨ ਕਾ ਸੂਟ ਆ ਗਿਆ ਜੀ। ਇਹਦੇ ਨਾਲ ਸਾਡੀ ਚਿਕਨ ਕੀ ਬਾਟਮ ਹੈ ਔਰ ਦੁਪੱਟਾ ਡਬਲ ਸ਼ੇਡ ਹੈ, ਪੀਚ ਔਰ ਵਾਈਟ ਕਲਰ ਕਾ। ਇਹਦੀ ਕੋਸਟ ਹੈ ਜੀ 2200 ਰੁਪਏ। ਇਹ ਸਾਰੇ ਆਪਣੇ ਹੀ ਰੈਡੀ ਕਰਾਏ ਹੋਏ ਆ। ਜਿੱਦਾਂ ਇਹ ਘੇਰਾ ਹੈ ਤਾਂ ਇਹਦੀ ਬਾਜੂ ਵੀ ਨਾਲ ਹੀ ਰੈਡੀ ਹੈ ਦੂਜੇ ਪਾਸੇ। ਇਹ ਬਾਜੂ ਹੈ ਜੀ, ਠੀਕ ਹੈ। ਮਤਲਬ ਫੁੱਲ ਕੰਪਲੀਟ ਹੀ ਕੰਮ ਦਿੰਦੇ ਆ, ਵਧੀਆ ਕੰਮ ਦਿੰਦੇ ਆ। ਤੇ ਉਹ ਤੋਂ ਬਾਅਦ ਆ ਗਿਆ ਜੀ ਇੱਕ ਆਰੀ ਕਾ ਪੀਸ ਹੈ। ਇਹ ਆਰੀ ਕਾ ਪੀਸ ਬਣ ਕੇ ਆਇਆ ਆਪਾਂ ਕੋਲ। ਇਹ ਸੂਟ ਟੋਟਲ ਰੈਡੀ ਹੋਇਆ ਹੈ ਜੀ 4000 ਚ। ਇਹਦਾ ਦੁਪੱਟਾ ਵੀ ਨਾਲ ਹੈ, ਠੀਕ ਹੈ ਜੀ। ਤੇ ਜਿਹਨੇ ਵੀ ਕਿਸੇ ਨੇ ਆਰਡਰ ਕਰਨਾ ਹੋਏ, ਮੈਨੂੰ ਮਤਲਬ ਮੈਸੇਜ ਪਾ ਸਕਦੇ ਹੋ। ਬਾਕੀ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਇੱਕ ਇਹ ਪੀਸ ਹੈ, ਇਹ ਅੰਬੀਕਾ ਡਿਜ਼ਾਈਨ ਹੈ ਚਾਕਾਂ ਤੇ। ਇਹ ਖਾਦੀ ਕੇ ਉੱਪਰ ਬਣਿਆ ਵਾ ਪੀਸ ਹੈ, ਪਿਓਰ ਖਾਦੀ ਕਾਟਨ ਕਾ ਹੈ। ਬਾਕੀ ਮੈਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਮੇਰੀ ਵੀਡੀਓਜ਼ ਨੂੰ ਦੇਖਿਆ ਕਰੋ, ਤਾਂ ਹੀ ਉਹਦੇ 'ਚ ਜੋ ਵੀ ਕਮੀਆਂ ਹੈ ਤੁਸੀਂ ਮੈਨੂੰ ਦੱਸੋ ਜੀ, ਠੀਕ ਹੈ ਜੀ। Okay, thank you.